Real Fact News ਦੇਖਣ ਵਾਲੇ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਸਾਡੀ ਟੀਮ ਅੱਜ ਪਹੁੰਚੀ ਹੈ ਪਿੰਡ ਮਾਛੀਕੇ, ਜਿੱਥੇ ਕਿ ਅੱਜ ਬਾਬਾ ਅਮਰਦਾਸ ਜੀ, ਬਾਬਾ ਜਿਉਣ ਦਾਸ ਜੀ ਦੀ ਜਿਹੜੀ ਬਰਸੀ ਬੜੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਾਡੇ ਨਾਲ ਇਸ ਵਕਤ ਪਿੰਡ ਦੇ ਸਰਪੰਚ ਸਰਦਾਰ ਜਗਮੋਹਨ ਸਿੰਘ ਜੀ ਔਰ ਉਹਨਾਂ ਦੀ ਟੀਮ ਮੌਜੂਦ ਹੈ। ਸਰਪੰਚ ਸਾਹਿਬ, ਅੱਜ ਬਰਸੀ ਮਨਾਈ ਜਾ ਰਹੀ ਹੈ, ਮੇਲਾ ਲੱਗਦਾ ਹੈ ਹਰ ਸਾਲ, ਥੋੜਾ ਜਿਹਾ ਇਸ ਮੇਲੇ ਬਾਰੇ ਚਾਨਣਾ ਪਾਓ ਇਸ ਦਰਸ਼ਕਾਂ ਨੂੰ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਪ੍ਰਦੀਪ ਜੀ, ਤੁਸੀਂ ਸਾਡੇ ਪਿੰਡ ਆਏ, ਤੁਹਾਨੂੰ ਜੀ ਆਇਆਂ ਨੂੰ ਜੀ। ਪ੍ਰਦੀਪ ਜੀ, ਇਹ ਜਿਹੜਾ ਸਾਡਾ ਇਤਿਹਾਸ ਹੈਗਾ ਜੀ, ਇਹ ਧੰਨ ਧੰਨ ਬਾਬਾ ਅਮਰਦਾਸ ਤੇ ਧੰਨ ਧੰਨ ਬਾਬਾ ਜਿਉਣ ਦਾਸ ਦੇ ਸਥਾਨਾਂ ਤੇ ਇਹ ਸਾਲਾਨਾ ਜੋੜ ਮੇਲਾ ਹੁੰਦਾ ਜੀ, ਚਿਰਾਂ ਤੋਂ ਹੋ ਰਿਹਾ ਜੀ। ਕਿਉਂਕਿ ਮੇਰੀ 50 ਸਾਲ ਦੀ ਉਮਰ ਹੋ ਗਈ। ਇੱਥੇ ਜਦੋਂ ਪਹਿਲਾਂ ਸ਼ੁਰੂਆਤ ਕੀਤੀ ਸੀਗੀ, ਉਦੋਂ ਉਹਨਾਂ ਸਮਾਂ ਦੇ ਵਿੱਚ ਇੱਥੇ ਗੁੜ ਦੇ ਚੌਲ ਬਣਦੇ ਹੁੰਦੇ ਸੀਗੇ, ਉਹ ਅਸੀਂ ਖਾਧੇ ਆ ਜੀ। ਤੇ ਅੱਜ ਦੇਖੋ ਜੀ, ਬਹੁਤ ਵਧੀਆ ਮੇਲਾ ਪੂਰਾ ਭਰਿਆ ਵਾ। ਅੱਜ ਜਿਹੜਾ ਪ੍ਰਧਾਨ ਇੱਥੇ 20 ਤਰੀਕ ਤੋਂ ਗੁਰੂ ਮਹਾਰਾਜ ਦੀ ਪ੍ਰਕਾਸ਼ ਨੇ ਜੀ, ਬਾਣੀ ਦੇ ਪ੍ਰਵਾਹ ਚੱਲੀ ਜਾਂਦੇ ਜੀ। ਤੇ ਪਹਿਲੇ ਦਿਨ ਤੋਂ ਹੀ ਇੱਥੇ ਲੰਗਰਾਂ ਦੀ ਕੋਈ ਤੋਟ ਨਹੀਂ ਜੀ। ਲੱਡੂ, ਗੁਲਾਬ ਜਾਮਣਾ, ਰਸਗੁੱਲੇ, ਜਲੇਬੀਆਂ। ਤੇ ਜਿਹੜਾ ਅੱਜ ਦਾ ਜਿਹੜਾ ਸਾਡਾ ਮੇਨ ਹੈਗਾ ਜੀ, ਅੱਜ ਕੋਈ ਰਸਗੁੱਲਾ ਨਹੀਂ, ਕੋਈ ਜਲੇਬੀ ਨਹੀਂ। ਅੱਜ ਘੱਟ ਤੋਂ ਘੱਟ 40-45 ਚੌਲੇ ਜਿਹੜੇ ਆਮ ਜਿਹੜੇ ਪਹਿਲਾਂ ਤੋਂ ਆਪਣੀ ਪੰਜਾਬੀਆਂ ਦੀ ਪਰੰਪਰਾ ਚੱਲੀ ਜਾਂਦੀ ਹੈ ਜੀ ਚੌਲਾਂ ਦੀ, ਅੱਜ ਘੱਟ ਤੋਂ ਘੱਟ 40-45 ਚੌਲ। ਹਾਂ, ਨਹੀਂ ਨਹੀਂ, ਅੱਜ ਖੰਡ ਦੇ ਜੀ, ਕਿਉਂਕਿ ਵਧੀਆ ਜੀ, ਜਿਵੇਂ ਆਪਣੇ ਮਲੇਰਕੋਟਲੇ ਦੇ ਬਣਦੀ ਨਹੀਂ ਨਿਆਜ਼, ਉਹ ਚੀਜ਼ ਬਣਦੀ ਹੈ ਜੀ। ਤੁਹਾਨੂੰ ਚੱਲ ਕੇ ਦਿਖਾਵਾਂਗੇ, ਬਣਦੇ ਵੀ ਦਿਖਾਵਾਂਗੇ ਜੀ। ਬਹੁਤ ਵਧੀਆ ਜੀ, ਕਿਉਂਕਿ ਪੁਰਾਣਾ ਇਤਿਹਾਸ ਹੈ ਜੀ, ਸਾਡੇ ਬਾਬਾ ਅਮਰਦਾਸ ਤੇ ਬਾਬਾ ਜਿਉਣ ਦਾਸ, ਇਹਨਾਂ ਨੇ ਸਾਡੇ ਪਿੰਡ ਦੀ ਮੋਹਰੀ ਗੱਡੀ ਸੀਗੀ। ਤੇ ਯਾਨੀ ਕਿ ਅੱਜ ਸਾਰੇ ਜਿੰਨੇ ਸਾਡੇ ਪਗੜੀ ਫੇਰਦੇ ਆ, ਹਿੰਮਤਪੁਰਾ, ਭਾਗੀ ਕੇ, ਬਿਲਾਸਪੁਰ, ਅਠੂਰ, ਬੁਰਜ ਕਲਾਲਾ, ਦੀਵਾਨੇ, ਅੱਜ ਸਾਰਾ ਸਾਡੇ ਨੇੜੇ ਨੇੜੇ ਦੇ ਨਗਰਾਂ ਦਾ ਪੂਰਾ ਇਕੱਠ ਆ ਜੀ। ਤੁਸੀਂ ਮੇਲੇ 'ਚ ਵੀ ਜਾਇਓ, ਮੇਲੇ ਦੇ ਸ਼ਾਟ ਵੀ ਲਿਓ ਤੇ ਅੰਦਰ ਆਪਾਂ ਚੱਲਦੇ ਆਂ, ਦਿਖਾਉਂਦੇ ਆਂ ਤੁਹਾਨੂੰ ਪਕਵਾਨ ਵੀ ਤੇ ਸਾਡੇ ਪਿੰਡ ਦਾ ਜੋ ਪ੍ਰਬੰਧ ਹੈ ਜੀ, ਸੰਗਤਾਂ ਨੂੰ ਆਉਣ ਦੀ ਖਾਤਰ ਪ੍ਰਸਾਦਾ, ਦਾਲਾਂ ਪਾਣੀਆਂ, ਜੋ ਵੀ ਆ, ਅੱਗੇ ਲੰਗਰਾਂ 'ਚ ਦੇਖਦੇ ਹਾਂ ਜੀ।
ਤੇ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤਾਂ ਨੂੰ ਤਾਂ ਜਿਹੜੇ ਮੇਰੇ ਪਿੰਡ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੈਗੇ, ਬਹੁਤ ਹੀ ਸਹਿਯੋਗ ਹੈ ਜੀ। ਗਾਂਹ ਵਾਸਤੇ ਵੀ ਇਹੀ ਕਹਿੰਦੇ ਵੀ ਜੋ ਆਪਣੇ ਪਿੰਡ ਦੇ ਨਗਰ ਹੈ, ਜੋ ਆਪਾਂ ਸਾਡੇ ਪਿੰਡ ਦੀ, ਪ੍ਰਦੀਪ ਜੀ, ਇੱਕ ਹੋਰ ਖਾਸੀਅਤ ਹੈ ਜੀ। ਜੇ ਕਈ ਵਾਰੀ ਕਿਸੇ ਦਾ ਰੌਲਾ ਪੈ ਜਾਂਦਾ ਨਾ, ਆਪਾਂ ਆਮ ਹੀ ਕਹਿ ਦਿੰਦੇ ਨਾ ਵੀ ਸਹੁੰ ਖਾ, ਸਾਡੇ ਇਹਨਾਂ ਦੀ ਸਹੁੰ ਨਹੀਂ ਖਾਂਦਾ ਜੀ ਕੋਈ।
ਇਹ ਬਾਬਿਆਂ ਦੀ ਨਾ ਸਹੁੰ ਨਹੀਂ ਖਾਂਦਾ। ਜੇ ਕਈ ਵੀ ਕਿਤੇ ਆਪਾਂ ਕਹਿ ਲਈਏ ਵੀ ਯਾਰ ਤੂੰ ਜੇ ਮੈਂ ਸੱਚਾ ਜਾਂ ਤੂੰ ਝੂਠਾ, ਵੀ ਸਹੁੰ ਖਾ ਜਾ ਜਾਂ ਸਮਾਧੀ ਆ ਜਾ, ਉੱਥੇ ਸਹੁੰ ਖਾ ਜਾ। ਸਾਡਾ ਨਗਰ ਇੱਥੇ ਸਹੁੰ ਨਹੀਂ ਖਾਂਦਾ ਜੀ। ਇੰਨੀ ਇਹਨਾਂ ਦੀ ਅਪਾਰ ਕਿਰਪਾ ਜੀ ਬਾਬਿਆਂ ਦੀ।
ਸੋ ਚਲੋ ਆਪਾਂ ਦਰਸ਼ਨ ਕਰਦੇ ਆਂ, ਜਗ੍ਹਾ ਦੇ ਦਰਸ਼ਨ ਵੀ ਤੁਹਾਨੂੰ ਤੇ ਦਿਖਾਉਂਦੇ ਆ ਕਿਸ ਤਰ੍ਹਾਂ ਜਿਹੜਾ ਅੱਜ ਇੱਥੇ ਧੂਮਧਾਮ ਦੇ ਨਾਲ ਜਿਹੜਾ ਮੇਲਾ ਮਨਾਇਆ ਜਾ ਰਿਹਾ ਹੈ।
ਜਗ੍ਹਾ ਦੇ ਦਰਸ਼ਨ ਵੀ ਕਰੋ।
ਸਰਪੰਚ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ ਆਪਾਂ ਵੀ ਚੱਲਦੇ ਹਾਂ ਅੰਦਰ।
ਇਹ ਆਪਣੀ ਜਗ੍ਹਾ ਜੀ। ਇਹ ਪ੍ਰਦੀਪ ਜੀ, ਇਹ ਜਿਹੜੀ ਜਗ੍ਹਾ ਜੀ, ਇਹ ਸਾਡੇ ਮਹਾਂਪੁਰਸ਼ ਧੰਨ ਧੰਨ ਬਾਬਾ ਜਿਉਣ ਦਾਸ ਜੀ ਹੈ ਜੀ। ਤੇ ਪ੍ਰਦੀਪ ਜੀ, ਇੱਕ ਤੁਹਾਨੂੰ ਹੋਰ ਦਿਖਾਉਣਾ ਜੀ, ਮਾੜਾ ਜਿਹਾ ਕੈਮਰਾ ਨੂੰ ਮਾਰਿਓ। ਮੇਰੀ 50 ਸਾਲ ਦੀ ਉਮਰ ਹੋ ਗਈ ਜੀ ਪ੍ਰਦੀਪ ਜੀ। ਆਹ ਚੀਜ਼ ਤੇ ਮਾਰਿਓ ਜੀ। ਇਹ ਜਿਹੜਾ ਇਹ ਤਣਾ ਜੀ, ਇਹ ਪਿੱਪਲ ਦਾ ਤਣਾ ਜੀ, ਤੁਹਾਨੂੰ ਬਾਹਰ ਪਿੱਪਲ ਵੀ ਦਿਖਾਵਾਂਗੇ। ਨਾ ਤਾਂ ਇਹ ਮੈਂ 50 ਸਾਲ ਦੀ ਉਮਰ ਹੋ ਗਈ ਜੀ, ਨਾ ਤਾਂ ਇਹਦੇ ਵਿੱਚ ਤੇੜ ਆ ਜੀ ਦੇਖੋ, ਤੇ ਨਾ ਕਿਸੇ ਪਾਸੋਂ ਜਗ੍ਹਾ ਇਹ ਪਾਟੀ ਹੋਈ ਹੈ ਜੀ। ਇਹ ਬਾਬਿਆਂ ਦੀ ਪੂਰੀ ਅਪਾਰ ਕਿਰਪਾ ਜੀ ਸਾਡੇ ਪਿੰਡ ਤੇ। ਬਹੁਤ ਵਧੀਆ ਜੀ। ਸਾਡੇ ਕੋਈ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹ ਸਾਡੇ ਇਹਨਾਂ ਨਾ ਧੰਨ ਧੰਨ ਬਾਬਾ ਅਮਰਦਾਸ ਦੇ, ਧੰਨ ਧੰਨ ਬਾਬਾ ਜਿਉਣ ਦਾਸ ਦੇ ਅਸਥਾਨਾਂ ਤੇ ਜੇ ਬੰਦਾ ਕਹਿੰਦਾ ਵੀ ਇੱਥੇ ਸਹੁੰ ਪਾ ਦੇ, ਤੈਨੂੰ ਸਾਰਾ ਕੁਝ ਛੱਡਿਆ।
ਯਾਨੀ ਨਗਰ ਮਾਛੀਕੇ ਤੇ ਬਾਬਾ ਜੀ ਦੀ ਪੂਰੀ ਮਿਹਰ ਹੈ।
ਹਾਂ, ਪੂਰੀ ਮਿਹਰ ਹੈ ਜੀ ਇਹਨਾਂ ਦੀ। 2 ਮਿੰਟ ਰੋਕ ਲਓ ਇੱਥੇ, ਇੱਥੇ ਜਾਈਆਂ। ਇੱਥੇ ਵੀ ਤੁਸੀਂ ਇਹ ਪੁੱਛਣਾ, ਚੱਲ। ਹਾਂ, ਇਹ ਇੱਧਰ ਸਮਾਧ ਹੈ ਜਿਹੜੀ ਬਾਬਾ ਜਿਉਣ ਦਾਸ ਦੀ ਸਮਾਧ ਹੈ ਜੀ। ਤੇ ਇਹ ਇਹ ਪ੍ਰਦੀਪ ਜੀ, ਚਿਰਾਂ ਤੋਂ ਇਹ ਨਾ ਸਾਡੇ ਨਗਰ ਨੇ ਬਹੁਤ ਸਾਧੂ ਸੰਤਾਂ ਕੋਲੇ ਜਾ ਕੇ ਪਹੁੰਚ ਕੀਤੀ ਸੀਗੀ ਵੀ ਇਹ ਜਗ੍ਹਾ ਸਾਡੀਆਂ ਉੱਚੀਆਂ ਹੋ ਜਾਣ, ਕਿਉਂਕਿ ਨੀਵੀਆਂ ਹੁਣ ਤੁਸੀਂ ਦੇਖਿਆ ਹੀ ਹੈ, ਸੰਗਤ ਨੂੰ ਬਹੁਤ ਦਿੱਕਤ ਪੈਂਦੀ ਹੈ ਜੀ। ਤੇ ਇਹ ਜੋ ਵੀ ਅਸੀਂ ਸਾਧੂ ਸੰਤਾਂ ਕੋਲੇ ਸਾਡੇ ਬਜ਼ੁਰਗ ਵੱਡੇ ਗਏ ਆ, ਉਹ ਕਹਿੰਦੇ ਵੀ ਇਹ ਜਗ੍ਹਾ ਵੀ ਇਹ ਉੱਚੀ ਨਹੀਂ ਹੋ ਸਕਦੀ, ਇਹ ਆਈਂ ਏਦਾਂ ਹੀ ਰਹੂਗੀ ਜੀ। ਜਗ੍ਹਾ ਬਸ ਜਿੰਨੀ ਵੀ ਹੈਗੀ ਹੈ, ਜਗ੍ਹਾ ਸੰਗਤਾਂ ਦੀ ਜੋ ਵੀ ਹੈ ਨਾ, ਤੇ ਵਧੀਆ ਜੀ। ਇਹ ਬਾਬਾ ਜਿਉਣ ਦਾਸ। ਤੇ ਇੱਕ ਹੋਰ ਹੈ ਪ੍ਰਦੀਪ ਜੀ, ਹੁਣ ਤਾਂ ਵੀ ਆਪਾਂ ਦੇਖ ਲਿਆ, ਦੇਖਿਆ ਨਹੀਂ ਜਾਣਾ ਜੀ, ਇੰਨਾ ਰਸ਼ ਹੋ ਜਾਣਾ। ਅੱਜ ਬਰਸਾਤ ਬਹੁਤ ਪੈ ਗਈ।
ਆਪਣੇ ਕੋਲ
ਇੱਧਰ ਹੀ ਆ ਜਾਓ। ਠੀਕ ਹੈ ਜੀ।
ਜਾਣਾ ਹੋਇਆ।
ਬਾਅਦ ਚ ਆਪਾਂ ਲੰਗਰ ਦਿਖਾ ਦਿੰਦੇ ਹਾਂ।
ਹਾਂਜੀ ਬਾਪੂ ਜੀ, ਅੱਜ ਪਿੰਡ ਮਾਛੀਕੇ ਦੇ ਵਿੱਚ ਧੰਨ ਧੰਨ ਬਾਬਾ ਅਮਰਦਾਸ ਜੀ, ਬਾਬਾ ਜਿਉਣ ਦਾਸ ਜੀ ਦੀ ਜਿਹੜੀ ਬਰਸੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪਹਿਲਾਂ ਤਾਂ ਜੀ ਪ੍ਰਦੀਪ ਜੀ, ਤੁਹਾਡਾ Real Fact News ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸਾਡੇ ਪਿੰਡ ਆਏ ਆ, ਜੋ ਸਾਡੇ ਇਸ ਸੰਤਾਂ ਦੀ ਬਰਸੀ ਨੂੰ, ਮੇਲੇ ਨੂੰ ਤੁਸੀਂ ਦੂਰ ਦੂਰ ਤੱਕ ਜੋ ਸਾਡੇ NRI ਵੀਰ ਗਏ ਵੇ ਆ, ਉਹਨਾਂ ਨੂੰ ਤੱਕ ਪਹੁੰਚਾ ਰਹੇ ਆ। ਦੇਖੋ, ਇਹ ਧੰਨ ਧੰਨ ਬਾਬਾ ਜਿਉਣ ਦਾਸ, ਧੰਨ ਧੰਨ ਬਾਬਾ ਅਮਰਦਾਸ ਦੀ ਜਗ੍ਹਾ ਗੀ, ਜੋ ਕਿ ਬਹੁਤ ਸ਼ਕਤੀ ਵਾਲੀ ਜਗ੍ਹਾ ਗੀ। ਇੱਥੇ ਸਾਰੇ ਪਿੰਡਾਂ ਦਾ, ਸਾਡੇ ਪਿੰਡ ਦੀ ਤਾਂ ਸਰਧਾ ਹੈਗੀ ਹੈਗੀ ਆ, ਪੂਰੇ ਇਲਾਕੇ ਦੇ ਪਿੰਡਾਂ ਦੀ ਸਰਧਾ ਹੈਗੀ। ਤੁਸੀਂ ਦੇਖ ਸਕਦੇ ਆ ਬਰਸਾਤ ਹੋਣ ਦੇ ਕਾਰਨ ਵੀ ਕਿੰਨਾ ਇਕੱਠ ਆ। ਅੱਜ ਲੰਗਰ ਜਿਹੜਾ ਇੱਥੇ ਤਿਆਰ ਹੁੰਦਾ, ਉਹ ਤਾਂ ਹੁੰਦਾ ਹੀ ਆ, ਆਮ ਘਰਾਂ ਦੇ ਵਿੱਚ ਵੀ ਲੋਕਾਂ ਦੇ ਤਿਆਰ ਹੋਈ ਜਾਂਦਾ, ਜਿਹੜਾ ਇੱਥੇ ਫੜਾ ਗਏ ਨੇ, ਘੱਟੋ ਘੱਟ 8-10 ਹਜ਼ਾਰ ਬੰਦੇ ਦਾ ਇਕੱਠ ਹੁੰਦਾ ਗਾ।
ਜਿਹੜਾ ਸਾਲਾਨਾ ਜੋੜ ਮੇਲਾ ਹੈ, ਇਹ ਕਿੰਨੇ ਸਾਲਾਂ ਤੋਂ ਮਨਾਇਆ ਜਾ ਰਿਹਾ?
ਦੇਖੋ ਜੀ, 30-32 ਸਾਲ ਦੀ ਉਮਰ ਤਾਂ ਮੇਰੀ ਹੋ ਗਈ, ਉਦੋਂ ਬਹੁਤ ਟਾਈਮ ਪਹਿਲਾਂ ਦਾ ਹੋ ਰਿਹਾ ਸਾਲਾਨਾ ਜੋੜ ਮੇਲਾ।